ਮਲੇਰਕੋਡਲਾ ਪੁਲਿਸ ਮੁਖੀ ਡਾਕਟਰ ਸਿਮਰਤ ਕੌਰ ਨੇ মিডিਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਮਲੇਰਕੋਡਲਾ ਪੁਲਿਸ ਵੱਲੋਂ ਇੱਕ ਵੱਡੀ ਸਫਲਤਾ ਪ੍ਰਾਪਤ ਕਰਦੇ ਹੋਏ ਅਗਵਾ ਅਤੇ ਫਰੋਦੀ ਦੇ ਮਾਮਲੇ ਨੂੰ ਸੁਲਝਾਉਂਦਿਆਂ ਪੀੜਤ ਨੂੰ ਅਗਵਾ ਕਰਨ ਅਤੇ ਪੀੜਤ ਪਰਿਵਾਰ ਤੋਂ 10 ਲੱਖ ਰੁਪਏ ਦੀ ਫਰੋਦੀ ਮੰਗ ਕਰਨ ਵਾਲੇ ਪੰਜ ਫਰਜ਼ੀ ਪੁਲਿਸ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਤੁਸੀਂ ਦੇਖ ਰਹੇ ਹੋ ਮਲੇਰਕੋਡਲਾ ਤੋਂ ਕੁਲਵੰਤ ਸਿੰਘ ਮਹਾਲੀ ਦੀ ਰਿਪੋਰਟ। ਪਟਨਾ ਸਿਟੀ ਅਮਦਗੜ ਦੇ ਏਰੀਆ ਵਿੱਚ ਇੱਕ ਕਿਡਨਾਪਿੰਗ ਦਾ ਇਨਸੀਡੈਂਟ ਹੋਇਆ ਸੀ। ਇਹਦੇ ਵਿੱਚ ਵਿੱਚ 7 ਸੀਗੇ ਹਰਸ਼ ਕੁਲਰ ਆ ਇਹ ਆਪਣੇ ਘਰ ਵਿੱਚ ਮੌਜੂਦ ਸੀਗੇ 20 April ਨੂੰ ਜਦੋਂ ਚਾਰ ਅਣਪਛਾਤੇ ਵਿਅਕਤੀ ਇਹਨਾਂ ਦੇ ਘਰ ਆ ਦਖਲ ਹੁੰਦੇ ਆ ਇਹ ਇਹਨਾਂ ਦੇ ਫੋਟੋਆਂ ਦੇ ਚਾਰ ਅਣਪਛਾਤੇ ਵਿਅਕਤੀਆਂ ਦੇ ਫੋਟੋ ਸੇ ਮਾਰਕਸ ਨਾਮਕ ਸੀਗਾ ਇਹ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦੇ ਹਨ ਤੇ ਹਰਸ਼ ਨੂੰ ਆਪਣੇ ਨਾਮ ਲੈ ਜਾਂਦੇ ਨੇ ਜਦੋਂ ਇਹ ਰਾਸਤੇ 'ਚ ਫੋਨ ਕਰਦੇ ਹਨ ਤੇ ਵਿਕਟਮ ਦੀ ਫੈਮਿਲੀ ਨੂੰ ਰੈਨਸਮ ਕਾਲ ਆਉਂਦੀ ਹੈ ਜਿਹਦੇ ਵਿੱਚ 10 ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ ਅਨ ਦਾ ਮੀਨ ਟਾਈਮ ਜਿਹੜੇ ਵਿਕਟਮ ਦੀ ਫੈਮਿਲੀ ਹੈ ਪੁਲਿਸ ਨੂੰ ਇਨਫੋਰਮ ਕਰ ਦਿੰਦੀ ਹੈ ਤੇ ਪੁਲਿਸ ਇਮੀਡੀਏਟਲੀ ਐਕਸ਼ਨ ਲੈਂਦੀ ਹੈ ਤੇ ਟੈਕਨੀਕਲੀ ਦੇਖ ਕੇ ਤੇ ਵਿਕਟਮ ਦੀ ਲੋਕੇਸ਼ਨ ਟ੍ਰੇਸ ਕਰ ਦਿੰਦੀ ਹੈ ਅਨ ਦਾ ਮੀਨ ਟਾਈਮ ਜਿਹੜੇ ਕਿਡਨੈਪਰਸ ਹੈਗੇ ਹਨ ਉਹਨਾਂ ਨੂੰ ਇਸ ਕਰਦੀ ਖਬਰ ਲੱਗ ਜਾਂਦੀ ਹੈ ਕਿ ਪੁਲਿਸ ਦੀ ਪਾਰਟੀ ਜਿਹੜੀ ਹੈ ਉਹਨਾਂ ਨੂੰ ਫੋਲੋ ਕਰਦੀ ਹੈ ਤੇ ਉਹ ਵਿਕਟਮ ਨੂੰ ਦਾਣਾ ਮੰਡੀ ਖਲਣਾ ਜਿਹੜੇ ਨੇ ਡ੍ਰੌਪ ਕਰਕੇ ਚਲੇ ਜਾਂਦੇ ਨੇ ਜਿੱਥੋਂ ਪੁਲਿਸ ਪਾਰਟੀ ਜਾ ਕੇ ਰਿਕਵਰ ਕਰ ਲੈਂਦੀ ਹੈ ਵਿਕਟਮ ਨੂੰ ਅ ਇਸ ਤੋਂ ਬਾਅਦ ਬਹੁਤ ਗੜੀ ਮਿਹਨਤ ਕਰਕੇ ਟੈਕਨੀਕਲੀ ਤੇ ਹਿਊਮਨ ਸੋਰਸ ਲਗਾ ਕੇ ਮਲੇਰਪੁਰਲਾ ਪੁਲਿਸ ਵੱਲੋਂ ਇਸ ਕੇਸ ਨੂੰ ਜਿਹੜਾ ਨੇ ਕੈਕਟਰ ਦਿੱਤਾ ਗਿਆ ਹੈ ਇਸ ਦੇ ਵਿੱਚ ਪੰਜ ਦੋਸ਼ੀ ਇਨਵੋਲਡ ਸੀ ਜਿਨ੍ਹਾਂ ਨੂੰ ਗ੍ਰਿਫਤਾਰ ਕਰ ਦਿੱਤਾ ਗਿਆ ਇਹਨਾਂ ਦੇ ਨਾਮ ਹੈ ਨਬੀ ਆलम ਸਾਹਿਬ ਚਾਂਦ ਜਗਜੀਤ ਸਿੰਘ ਐਂਡ ਅਨਵਰ ਨਬੀ ਆलम ਸਾਹਿਬ ਚਾਂਦ ਜਗਜੀਤ ਇਹ ਲੁਧਿਆਣਾ ਦੇ ਰੈਜ਼ੀਡੈਂਟ ਨੇ ਤੇ ਅਨਵਰ ਜਿਹੜਾ ਨੇ ਉਹ ਤਿੱਤੀ ਅਮਰਗੜ ਏਰੀਆ ਦਾ ਹੈ ਅ ਇਹਦੇ ਵਿੱਚ ਜਿਹੜਾ ਵਾਰਦਾਤ ਦੌਰਾਨ ਜਿਹੜੀ ਕਾਰ ਗਾਇਬ ਹੋਈ ਸੀਗੀ ਉਸ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ Honda Miles ਸਫੇਦ ਰੰਗ ਦੀ ਜਿੱਤੇ ਫੇਕ ਨੰਬਰ ਪਲੇਟ ਸੀਗਾ ਉਹ ਰਿਕਵਰ ਕਰ ਦਿੱਤੀ ਗਈ ਹੈ ਬਾਕੀ ਮਾਮਲੇ ਦੀ ਤਫਤੀਸ਼ ਚੱਲੇ ਜਾ ਰਹੀ ਹੈ ਜੇ ਕਿਸੇ ਹੋਰ ਦੀ ਬਿਸ਼ਮੋਹ ਜੇ ਇਸ ਵਿੱਚ ਸਾਹਮਣੇ ਆਈ ਕਿ ਤੇ ਉਸ ਤੇ ਵੀ ਕਾਰਵਾਈ ਬੰਦੀ ਕਰਨ ਦੀ ਕੋਸ਼ਿਸ਼ ਹੈ